ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਇੱਕ ਬੜੀ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਲਈ। ਇਹ ਖਾਸ ਕਰ ਰਿਜ਼ਰਵ ਕੈਟਾਗਰੀ ਵਾਲੇ ਕੈਂਡੀਡੇਟਸ ਲਈ ਬਹੁਤ ਜਿਹੜੀ ਅਹਿਮ ਜਾਣਕਾਰੀ ਹੈ, ਠੀਕ ਹੈ ਜੀ। ਬਾਕੀ ਲਈ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਅਕਸਰ ਹੀ ਆਪਾਂ ਨੂੰ ਇਸ ਤਰ੍ਹਾਂ ਦੇ ਕੇਸਿਸ ਦੇਖਣ ਨੂੰ ਮਿਲਦੇ ਆ ਕਿ ਜਦੋਂ ਕੋਈ ਵੀ ਲੜਕਾ ਜਾਂ ਲੜਕੀ ਕਿਸੇ ਇੰਟਰਕਾਸਟ ਦੇ ਨਾਲ ਮੈਰਿਜ ਕਰਵਾਉਂਦਾ ਹੈ, ਤਾਂ ਉਸ ਲੜਕੀ ਨੂੰ, ਕਿਉਂਕਿ ਜਿਹੜਾ ਵੀ ਕੋਈ ਜਿਹੜੀ ਕਾਸਟ ਮੰਨੀ ਜਾਂਦੀ ਹੈ ਉਹ ਜੈਂਟਸ ਭਾਵ ਮਰਦ ਪ੍ਰਧਾਨ ਮੰਨੀ ਜਾਂਦੀ ਹੈ, ਭਾਵ ਬੰਦੇ ਦੇ ਪਿੱਛੇ ਜਿਹੜੀ ਉਹ ਕਿਸੇ ਲੜਕੀ ਦੀ ਕਾਸਟ ਜਾਂ ਗੋਤ ਹੈ ਉਹ ਗਿਣਿਆ ਜਾਂਦਾ। ਤਾਂ ਇਸ ਤਰ੍ਹਾਂ ਦੀ ਇੱਕ ਜਿਹੜੇ ਕੇਸ ਨੂੰ ਮੱਦੇਨਜ਼ਰ ਰੱਖਦੇ ਸੁਪਰੀਮ ਕੋਰਟ ਦਾ ਇੱਕ ਐ ਬੜਾ ਵੱਡਾ ਫੈਸਲਾ ਆਇਆ ਕਿ ਕੋਈ ਵੀ ਜਿਹੜਾ ਲੜਕੀ ਹੈ, ਜੇਕਰ ਉਹ ਅਦਰ ਕਾਸਟ ਦੀ ਹੈਗੀ ਹੈ, ਕਿਸੇ ਦੂਸਰੀ ਕਾਸਟ ਦੇ ਲੜਕੇ ਨਾਲ ਮੈਰਿਜ ਕਰਵਾਉਂਦੀ ਹੈ, ਤਾਂ ਉਸ ਨੂੰ ਜਿਹੜੇ ਰਿਜ਼ਰਵੇਸ਼ਨ ਦੇ ਲਾਭ ਹੈ ਉਹ ਨਹੀਂ ਮਿਲਣਗੇ। ਬਾਕੀ ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਬੜੀ ਡਿਟੇਲ ਦੇ ਵਿੱਚ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ ਤੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਸੁਪਰੀਮ ਕੋਰਟ ਨੇ ਸੁਣਾਇਆ ਅਹਿਮ ਫੈਸਲਾ, ਪਿਤਾ ਦਲਿਤ ਤੇ ਵੱਖ ਜਾਤੀ ਦੀ ਮਾਂ, ਕੀ ਬੱਚਿਆਂ ਨੂੰ ਮਿਲੇਗਾ ਰਾਖਵਾਂਕਰਨ ਦਾ ਲਾਭ? ਠੀਕ ਹੈ ਜੀ, ਤੇ ਸਪਸ਼ਟ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਕੱਲ੍ਹ ਸੰਵਿਧਾਨ ਦੀ ਧਾਰਾ ਇੱਕ ਸੌ ਬਿਆਲੀ ਤਹਿਤ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਇੱਕ ਮਹੱਤਵਪੂਰਨ ਫੈਸਲਾ ਦਿੱਤਾ ਹੈ। ਸੁਪਰੀਮ ਕੋਰਟ ਨੇ ਇੱਕ ਗੈਰ ਦਲਿਤ ਔਰਤ ਅਤੇ ਇੱਕ ਦਲਿਤ ਪੁਰਸ਼ ਵਿਚਕਾਰ ਵਿਆਹ ਨੂੰ ਰੱਦ ਕਰ ਦਿੱਤਾ ਹੈ। ਅਦਾਲਤ ਨੇ ਪਤਨੀ ਪਤੀ ਨੂੰ ਆਪਣੇ ਨਾਬਾਲਗ ਬੱਚਿਆਂ ਲਈ ਅਨੁਸੂਚਿਤ ਜਾਤੀ ਸਰਟੀਫਿਕੇਟ ਪ੍ਰਾਪਤ ਕਰਨ ਦਾ ਵੀ ਹੁਕਮ ਦਿੱਤਾ ਹੈ, ਜੋ ਪਿਛਲੇ ਛੇ ਸਾਲਾਂ ਤੋਂ ਆਪਣੀ ਮਾਂ ਨਾਲ ਰਹਿ ਰਹੇ ਹਨ। ਜਸਟਿਸ ਸੂਰਿਆਕਾਂਤ ਅਤੇ ਉਜਲ ਜਿਹੜੇ ਹੈਗੇ ਜੀ ਭੂਈਆ ਨੇ ਦੇ ਬੈਂਚ ਨੇ ਯੂਹੀ ਪੋਰੀਆ ਦੀ ਜਿਹੜੀ ਹੈਗੀ ਹੈ ਸਲਾਹਕਾਰ ਅਤੇ ਪ੍ਰਦੀਪ ਪੋਰੀਆ ਦੇ ਤਲਾਕ ਨੂੰ ਮਨਜ਼ੂਰੀ ਦਿੰਦੇ ਹੋਏ ਕਿਹਾ ਕਿ ਇੱਕ ਗੈਰ ਦਲਿਤ ਔਰਤ ਵਿਆਹ ਰਾਹੀਂ ਅਨੁਸੂਚਿਤ ਜਾਤੀ ਭਾਈਚਾਰੇ ਦੀ ਮੈਂਬਰਸ਼ਿਪ ਨਹੀਂ ਲੈ ਸਕਦੀ। ਠੀਕ ਹੈ ਜੀ, ਭਾਵ ਜੇਕਰ ਕੋਈ ਲੜਕੀ ਕਿਸੇ ਅਨੁਸੂਚਿਤ ਜਾਤੀ ਦੇ ਲੜਕੇ ਨਾਲ ਵਿਆਹ ਕਰਾਉਂਦੀ ਹੈ ਤਾਂ ਉਹ ਉਸ ਕਾਸਟ ਦੀ ਨਹੀਂ ਬਣ ਜਾਂਦੀ, ਠੀਕ ਹੈ ਜੀ, ਉਹਦੀ ਮੈਂਬਰਸ਼ਿਪ ਨਹੀਂ ਲੈ ਸਕਦੀ। ਪਰ ਅਨੁਸੂਚਿਤ ਜਾਤੀ ਦੇ ਵਿਅਕਤੀ ਦੇ ਘਰ ਪੈਦਾ ਹੋਏ ਉਸਦੇ ਬੱਚੇ ਸੁਪਰੀਮ ਕੋਰਟ ਦੇ ਟੈਗ ਦੇ ਹੱਕਦਾਰ ਹੋਣਗੇ। ਠੀਕ ਹੈ ਜੀ, ਭਾਵ ਜਿਹੜੇ ਉਹਨਾਂ ਦੇ ਘਰ ਬੱਚੇ ਹੋਣਗੇ ਉਹ ਉਸ ਕਾਸਟ 'ਤੇ ਹੀ ਮੰਨੇ ਜਾਣਗੇ, ਠੀਕ ਹੈ ਜੀ, ਜਿਹੜੇ ਕਾਸਟ ਉਹਦੇ ਪਿਤਾ ਦੀ ਹੈ, ਭਾਵ ਉਹ ਸ਼ਡਿਊਲ ਕਾਸਟ ਜਾਂ ਉਸ ਰਿਜ਼ਰਵੇਸ਼ਨ ਕੈਟਾਗਰੀ ਦੇ ਹੱਕਦਾਰ ਹੋਣਗੇ। ਸੁਪਰੀਮ ਕੋਰਟ ਨੇ ਕਈ ਫੈਸਲਿਆਂ ਵਿੱਚ ਇਸ ਗੱਲ ਨੂੰ ਵੀ ਦੁਹਰਾਇਆ ਹੈ ਅਤੇ ਮਿਤੀ ਦੋ ਹਜ਼ਾਰ ਅਠਾਰਾਂ ਵਿੱਚ, ਸੋਰੀ, ਸਾਲ ਦੋ ਹਜ਼ਾਰ ਅਠਾਰਾਂ ਵਿੱਚ ਇੱਕ ਫੈਸਲਾ ਵੀ ਦਿੱਤਾ ਸੀ ਕਿ ਇਸ ਵਿੱਚ ਕੋਈ ਵਿਵਾਦ ਨਹੀਂ ਹੋ ਸਕਦਾ ਕਿ ਜਾਤ ਜਨਮ ਆਧਾਰ 'ਤੇ ਨਿਰਧਾਰਤ ਕੀਤੀ ਜਾਂਦੀ ਹੈ। ਅਨੁਸੂਚਿਤ ਜਾਤੀ ਸਮਾਜ ਨਾਲ ਸੰਬੰਧਿਤ ਵਿਅਕਤੀ ਨਾਲ ਵਿਆਹ ਕਰਕੇ ਜਾਤ ਨਹੀਂ ਬਦਲੀ ਜਾ ਸਕਦੀ। ਠੀਕ ਹੈ ਜੀ, ਤਾਂ ਭਾਵ ਜੇਕਰ ਕੋਈ ਔਰਤ ਕਿਸੇ ਅਨੁਸੂਚਿਤ ਜਾਤੀ ਦੇ ਲੜਕੇ ਨਾਲ ਵਿਆਹ ਕਰਾਉਂਦੀ ਹੈ ਤਾਂ ਉਸ ਲੜਕੀ ਦੀ ਜਿਹੜੀ ਜਾਤ ਜਿਹੜੀ ਉਹ ਨਹੀਂ ਬਦਲਦੀ। ਠੀਕ ਹੈ ਜੀ, ਭਾਵ ਹਾਲਾਂਕਿ ਉਹ ਵਿਆਹ ਕਰਵਾ ਲੈਂਦੇ ਆ, ਪਰ ਉਹਦੀ ਜਿਹੜੀ ਜਾਤ ਹੈ ਉਹ ਅਲੱਗ ਹੀ ਰਹੂਗੀ, ਉਸ ਲੜਕੇ ਦੀ ਨਹੀਂ ਹੋ ਜਾਂਦੀ। ਪਰ ਹਾਂ, ਇਹ ਗੱਲ ਜਿਹੜੀ ਵਿਚਾਰਨਯੋਗ ਹੈ ਠੀਕ ਹੈ ਜੀ, ਕਿ ਜਿਹੜੇ ਉਹਨਾਂ ਦੇ ਬੱਚੇ ਹੋਣਗੇ, ਉਹਨਾਂ ਨੂੰ ਉਸ ਦਾ ਜਿਹੜਾ ਰਿਜ਼ਰਵੇਸ਼ਨ ਦਾ ਹੱਕ ਮਿਲੂਗਾ ਜੀ। ਠੀਕ ਹੈ ਜੀ। ਤਾਂ ਇਹ ਸੀ ਇੱਕ ਵੱਡਾ ਫੈਸਲਾ ਸੁਪਰੀਮ ਕੋਰਟ ਵੱਲੋਂ ਜਿਹੜਾ ਜਾਰੀ ਕੀਤਾ। ਅਕਸਰ ਇਹ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਚਲੋ ਜੇ ਆਪਣੇ ਨਹੀਂ ਤਾਂ ਕਿਸੇ ਦੋਸਤ, ਮਿੱਤਰ, ਭੈਣ ਭਰਾ ਹੋਰ ਦੇ ਵੀ ਜਿਹੜੀਆਂ ਚੀਜ਼ਾਂ ਸ਼ਾਇਦ ਕਦੇ ਇਹ ਸਥਿਤੀ ਬਣ ਸਕਦੀ ਹੈ। ਤਾਂ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਬਾਕੀ ਮਿੱਤਰਾਂ ਨਾਲ ਸਾਂਝਾ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।